ਇਹ ਉਹ ਕਿਸਾਨ ਨੇ ਜਿਹੜੀ ਆਪਣੇ ਹੱਕਾਂ ਦੀ ਮੰਗ ਦੇ ਲਈ ਅੱਜ ਵੱਖ-ਵੱਖ ਪੰਜਾਬ ਦੇ ਬਾਰਡਰਾਂ ਤੇ ਬੈਠੇ ਹੋਏ ਨੇ। ਜ਼ਰੂਰ ਸੰਘਰਸ਼ ਵੀ ਲੜ ਰਹੇ ਨੇ ਆਪਣੀ ਜ਼ਮੀਨ ਨੂੰ ਲੈ ਕੇ, ਆਪਣੀ ਐਮਐਸਪੀ ਦੀ ਮੰਗ ਨੂੰ ਲੈ ਕੇ ਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨ ਵਾਸਤੇ। ਜਦ ਮਰਜ਼ੀ ਦੇਖ ਲਏ ਆ ਕੇ, ਹੱਸਦੇ ਹੀ ਰਹਿੰਦੇ ਆ। ਤਾਂ ਇਹ ਦੇਖ ਸਕਦੇ ਹੋ ਵੀ ਇੱਥੇ ਇਹਨਾਂ ਨੇ ਆ ਜਿਹੜੇ ਆ VolleyBall ਮੈਚ ਖੇਡਣਾ ਸ਼ੁਰੂ ਕਰ ਦਿੱਤਾ। ਸਭ ਤੋਂ ਵੱਡੀ ਗੱਲ ਤਾਂ ਇੱਥੇ ਹੀ ਨੈਟ ਲਗਾ ਕੇ, ਇੱਥੇ ਹੀ ਬੋਲ ਲਿਆ ਕੇ, ਇੱਥੇ ਹੀ ਇਹਨਾਂ ਨੇ ਬਾਰਡਰ ਤੇ ਹੀ ਖੇਡਣਾ ਸ਼ੁਰੂ ਕਰ ਦਿੱਤਾ। ਆਪਣੀ ਹੱਕਾਂ ਦੇ ਮੰਗ ਨੂੰ ਲੈ ਕੇ ਸੀ, ਉਹ ਕਹਿਣਗੇ ਵੀ ਹਾਂ ਹੱਕ ਲੈਣ ਆਏ ਸੀ, ਤੇ ਕਈ ਕਹਿਣ ਲੱਗ ਜਾਣਗੇ ਵੀ ਇੱਥੇ ਖੇਡਦੇ ਕਿਉਂ ਪਏ ਨੇ।
ਇਹ ਹੁਣ ਆਪਣਾ ਟਾਈਮ ਪਾਸ ਵੀ ਕਰਨਾ ਜੀ, ਜੇ ਆਪਾਂ ਇੱਥੇ ਆਏ ਹਾਂ ਤੇ ਉਸ ਹਿਸਾਬ ਨਾਲ ਵਧੀਆ ਮਨੋਰੰਜਨ ਕਰ ਰਹੇ ਜੀ ਆਪਣਾ ਇਹ।
ਮਨ ਪਰਚਾਵਾ ਵੀ ਜ਼ਰੂਰੀ ਹੈ ਅੱਜ। ਕੋਈ
ਨਾ ਵੀ ਜੱਟਾਂ ਦੇ ਹੋਣ, ਸਾਡਾ ਭਾਈਚਾਰਾ ਆਪਸ ਦੇ ਵਿੱਚ, ਅਸੀਂ ਭਾਈਚਾਰੇ ਨਾਲ ਖੇਡ ਰਹੇ ਹਾਂਜੀ, ਭਾਈਚਾਰਾ ਸਾਡਾ ਜੀ।
ਮਤਲਬ ਇਹ ਗੱਲ ਹੈ ਨਾ, ਕਿਸਾਨਾਂ ਦੇ ਮੁੰਡੇ ਆ, ਚਲੋ ਅਸੀਂ ਵੀ ਕਈ ਕਿਸਾਨ, ਕਿਸਾਨ ਜਿਹੜਾ ਸਭ ਕੁਝ ਕਰ ਸਕਦਾ, ਉਹ ਖੇਡ ਵੀ ਸਕਦਾ, ਉਹ ਖੇਤੀ ਵੀ ਕਰ ਸਕਦਾ, ਸਭ ਕੁਝ।
ਹਾਂਜੀ ਹਾਂਜੀ,
ਲੋਕੀ ਇਹ ਵੀ ਕਹਿੰਦੇ ਆ ਵੀ ਹਾਂ ਵਿਹਲੇ ਨੇ, ਆ ਦੇਖ ਲਓ ਕਿੱਦਾਂ ਵਿਹਲੀਆਂ ਗੱਲਾਂ ਕਰੀ ਜਾਂਦੇ ਇੱਥੇ ਆ ਕੇ।
ਕੋਈ ਵਿਹਲੇ ਨਹੀਂ ਗੇ, ਅਸੀਂ ਆਪਣਾ ਪ- ਪੂਰਾ ਮਨੋਰੰਜਨ ਕਰ ਰਹੇ ਹਾਂ ਸ਼ਾਂਤੀ ਦੇ ਨਾਲ, ਕੋਈ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇਗੇ।
ਇਹ ਉਹ ਕਿਸਾਨ ਨੇ ਜਿਹੜੀ ਆਪਣੇ ਹੱਕਾਂ ਦੀ ਮੰਗ ਦੇ ਲਈ ਅੱਜ ਵੱਖ-ਵੱਖ ਪੰਜਾਬ ਦੇ ਬਾਰਡਰਾਂ ਤੇ ਬੈਠੇ ਹੋਏ ਨੇ। ਜ਼ਰੂਰ ਸੰਘਰਸ਼ ਵੀ ਲੜ ਰਹੇ ਨੇ ਆਪਣੀ ਜ਼ਮੀਨ ਨੂੰ ਲੈ ਕੇ, ਆਪਣੀ ਐਮਐਸਪੀ ਦੀ ਮੰਗ ਨੂੰ ਲੈ ਕੇ ਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨ ਵਾਸਤੇ। ਪਰ ਜਿਵੇਂ ਕਿਹਾ ਜਾਂਦਾ ਪੰਜਾਬੀ ਦੇ ਵਿੱਚ ਇੱਕ ਗੀਤ ਵੀ ਹੈ, ਜਦ ਮਰਜ਼ੀ ਦੇਖ ਲਏ ਆ ਕੇ, ਹੱਸਦੇ ਹੀ ਰਹਿੰਦੇ ਆ। ਤਾਂ ਇਹ ਦੇਖ ਸਕਦੇ ਹੋ ਵੀ ਇੱਥੇ ਇਹਨਾਂ ਨੇ ਆ ਜਿਹੜੇ ਆ VolleyBall ਮੈਚ ਖੇਡਣਾ ਸ਼ੁਰੂ ਕਰ ਦਿੱਤਾ। ਤਾਂ ਸਭ ਤੋਂ ਵੱਡੀ ਗੱਲ ਹੈ ਵੀ ਕਿਸਾਨ ਨੂੰ ਹਰ ਕੁਛ ਆਉਂਦਾ, ਕਿਸਾਨ ਨੂੰ ਖੇਡਣਾ ਵੀ ਆਉਂਦਾ, ਕਿਸਾਨ ਨੂੰ ਜੇ ਹਲ ਵਾਹਣਾ ਆਉਂਦਾ ਤਾਂ ਉਹਨੂੰ ਸਭ ਕੁਝ ਕਰਨਾ ਆਉਂਦਾ। ਤੇ ਇੱਥੇ ਹੀ ਇਹਨਾਂ ਨੇ ਜੇ ਜਿਵੇਂ ਇਹਨਾਂ ਨੇ ਮੋਰਚੇ ਲਾਏ ਨੇ, ਆਪਣੇ ਡੇਰੇ ਲਗਾ ਦਿੱਤੇ ਨੇ, ਤਾਂ ਮਨ ਪਰਚਾਵੇ ਦੇ ਵਾਸਤੇ, ਰਿਲੈਕਸੇਸ਼ਨ ਦੇ ਵਾਸਤੇ ਨਾਲੋਂ ਨਾਲ ਇਹ ਜਿਹੜੇ ਆ ਵੀ ਆਪਣੀ ਜਿਹੜੀ ਗੇਮ ਹੈ ਉਹਨੂੰ ਵੀ ਜਿਹੜਾ ਆ ਖੇਡ ਰਹੇ ਨੇ। ਆ ਤਸਵੀਰ ਜ਼ਰੂਰ ਤੁਸੀਂ ਕਾਫੀ ਤਸਵੀਰਾਂ ਦੇਖੀਆਂ ਹੋਣਗੀਆਂ, ਖਨੌਰੀ ਬਾਰਡਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਪਰ ਇਹ ਤਸਵੀਰ ਜਿਹੜੀ ਹੈ ਇਹ ਕੁਛ ਅਲੱਗ ਹੈ। ਇਹ ਤਸਵੀਰ ਕਿਉਂ ਅਲੱਗ ਹੈ? ਕਿਉਂਕਿ ਇਸ ਦੇ ਵਿੱਚ ਤੁਹਾਨੂੰ ਕਿਸਾਨ ਜਿਹੜੇ ਨੇ ਜ਼ਰੂਰ ਆਪਣਾ ਟਾਈਮ ਜਿਹੜਾ ਉਹ ਪਾਸ ਕਰਦੇ ਉਹ ਜ਼ਰੂਰ ਨਜ਼ਰ ਆਣਗੇ ਅਤੇ ਇੱਥੇ ਹੀ ਨੈੱਟ ਲਗਾ ਕੇ, ਸਭ ਤੋਂ ਵੱਡੀ ਗੱਲ ਤਾਂ ਇੱਥੇ ਹੀ ਨੈੱਟ ਲਗਾ ਕੇ, ਇੱਥੇ ਹੀ ਬੋਲ ਲਿਆ ਕੇ, ਇੱਥੇ ਹੀ ਇਹਨਾਂ ਨੇ ਬਾਰਡਰ ਤੇ ਹੀ ਖੇਡਣਾ ਸ਼ੁਰੂ ਕਰ ਦਿੱਤਾ।